ਇੱਥੇ ਹੀ ਬਣੀ ਜਾਂਦੀ ਹੈ। ਇਹ ਬੜਾ ਘੈਂਟ ਬੰਦਾ। ਇਹ ਅੰਦਰ ਹੀ ਵੜ ਗਿਆ ਓਏ, ਲੁੱਕ ਗਿਆ। ਉਹ ਲੋਕ ਤਾਂ ਵੀਡੀਓ ਤੋਂ ਪਏ ਜਾਂਦੇ ਵੀ ਸਾਡੀ ਇੰਸਟਾਗ੍ਰਾਮ ਤੇ ਵੀਡੀਓ ਪਾਓ। ਇਹ ਕਿੱਧਰ ਗਿਆ ਉਹ? ਇੱਥੇ ਹੀ ਬਣੀ ਜਾਂਦੀ ਹੈ। ਇਹ ਬੜਾ ਘੈਂਟ ਬੰਦਾ। ਇਹ ਅੰਦਰ ਹੀ ਵੜ ਗਿਆ ਓਏ, ਲੁੱਕ ਗਿਆ। ਉਹ ਲੋਕ ਤਾਂ ਵੀਡੀਓ ਤੋਂ ਪਏ ਜਾਂਦੇ ਵੀ ਸਾਡੀ ਇੰਸਟਾਗ੍ਰਾਮ ਤੇ ਵੀਡੀਓ ਪਾਓ। ਇਹ ਆ ਜਪਸ਼ੇਰ ਮੇਰਾ ਪੜੋਤਾ ਪੋਤਾ। ਆ ਜਾ ਪੁੱਤ, ਆ ਜਾ, ਆ ਜਾ, ਉਰਾ ਬਾਹਰ ਤਾਂ ਆ ਜਾ, ਆ ਜਾ, ਆ ਜਾ, ਆ ਜਾ। ਕਿਉਂ? ਇਹ ਸ਼ਰਾਰਤੀ ਬੱਚਾ ਭਾਈ ਸਾਡਾ। ਇਹ ਲੁੱਕ ਗਿਆ ਭਾਈ, ਲੁੱਕ ਗਿਆ, ਲੁੱਕ ਗਿਆ। ਇਹ ਮੇਰੇ 'ਚ ਨਿਗਾਹ ਰੱਖਦਾ। ਪਾਉਂਗਾ YouTube ਤੇ ਅੱਜ। ਹਾਂ, ਕੀ ਬਾਤ ਹੀ ਬਸ। ਕੋਈ ਨਹੀਂ, ਵੀਡੀਓ ਤਾਂ ਮੈਂ ਬਣਾਈ ਬੈਠਾ ਤੇਰੀਆਂ ਬਾਹਲੀਆਂ ਪਾਉਂਗਾ। ਨਹੀਂ ਬਣਾਉਂਦਾ ਵੀਡੀਓ, ਨਹੀਂ ਬਣਾਉਂਦਾ। ਆ ਜਾ, ਆ ਜਾ। ਨਹੀਂ ਬਣਾਉਂਦਾ, ਨਹੀਂ ਬਣਾਉਂਦਾ। ਬੰਦ ਕਰਤਾ ਕੈਮਰਾ। ਆ ਜਾ। ਕਿਉਂ, ਵੀਡੀਓ ਤੋਂ ਡਰ ਲੱਗਦਾ ਤੈਨੂੰ? ਡਰ ਲੱਗਦਾ ਓਏ? ਹੈਂ? ਹੈਂ, ਉਹਦੇ ਤਾਂ ਸੀ ਮੈਂ ਸਰਪੰਚ ਬਣਨਾ। ਹੈਂ ਓਏ, ਉਹਦੇ ਤਾਂ ਮੈਨੂੰ ਆਂਹਦਾ ਸੀ, "ਦਾਦੂ ਮੈਂ ਸਰਪੰਚ ਬਣਨਾ।" ਹੈਂ ਓਏ ਬੁਗੜਿਆ, ਓ ਬੁਗੜੇ, ਬੋਲਦਾ ਨਹੀਂ। ਉਹਦੇ ਤਾਂ ਦਾਦੂ ਮੈਂ ਸਰਪੰਚ ਬਣਨਾ ਤੇ ਹੁਣ ਤੂੰ ਲੁਕਦਾ ਫਿਰਦਾ ਵੀਡੀਓ ਬਣਾਉਣ ਤੋਂ। ਸ਼ਰਾਰਤੀ ਬੱਚਾ ਇਹ। ਆਪਣੇ ਪਾਪਾ ਜੀ ਗੁਜ਼ਰ ਗਏ ਸੀ, ਅੱਜ ਅਖੰਡ ਪਾਠ ਕਰਾਉਣਾ। ਸ਼ਾਹਬਾਜ਼ ਦਾ ਵਿਆਹ ਸੀ ਪਹਿਲਾਂ ਆਪਣੇ ਭਤੀਜੇ ਦਾ, ਪੁੱਤਰ ਗੁਰਵਿੰਦਰ ਸਿੰਘ ਸਰਪੰਚ ਜੱਸੀ ਪੌ ਵਾਲੀ ਦਾ। ਤੇ ਅੱਜ ਆਪਾਂ ਅਖੰਡ ਪਾਠ ਕਰਾਉਣਾ ਪਾਪਾ ਜੀ ਦਾ। ਵਿਆਹ ਤੋਂ ਦੂਜੇ ਦਿਨ ਹੀ ਗੁਜ਼ਰ ਗਏ ਸੀ ਉਹ। ਤੇ 8 ਤਰੀਕ ਦਾ ਭੋਗ ਆ ਆਪਣਾ ਐਤਵਾਰ ਦਾ। ਜਿੱਥੇ ਵੀ ਵੀਡੀਓ ਜਾਂਦੀ, ਜਾਣ ਪਛਾਣ ਮਿੱਤਰ ਬੇਲੀ ਆਉਣ ਜ਼ਰੂਰ।